ਮੈਨੂੰ ਆਖਿਆ ਕਿ ਪੰਜ ਤੱਤ, ਪੰਜ ਤੱਤ ਭਾਰਤ ਦੇ ਰਿਸ਼ੀ ਮੁਨੀ ਕਹੀ ਜਾਂਦੇ ਨੇ, ਤੱਤ ਤੇ ਚਾਰ ਨੇ, ਇਸਲਾਮ ਚਾਰ ਮੰਨਦਾ ਹੈ, ਈਸਾਈਅਤ ਵੀ ਚਾਰ ਮੰਨਦੀ ਹੈ। ਮਿਡਲ ਈਸਟ ਦੇ ਵਿੱਚ, ਮੱਧੇ ਪੂਰਬ ਦੇ ਜਿਹੜੇ ਧਰਮ ਪੈਦਾ ਹੋਏ ਨੇ, ਉਹ ਚਾਰ ਤੱਤ ਮੰਨਦੇ ਨੇ, ਪੰਜ ਤੱਤ ਨਹੀਂ ਮੰਨਦੇ। ਉਹ ਮੰਨਦੇ ਨੇ ਧਰਤੀ ਨੂੰ, ਪਵਨ ਨੂੰ, ਪਾਣੀ ਨੂੰ ਤੇ ਅਗਨ ਨੂੰ। ਉਸ ਮੁਸਲਮਾਨ ਨੇ ਬੜੇ ਹੌਸਲੇ ਨਾਲ, ਬੜੀ ਹਿੰਮਤ ਨਾਲ, ਪੂਰੇ ਵਿਸ਼ਵਾਸ ਨਾਲ ਮੈਨੂੰ ਆਖਿਆ, ਤਨ ਦੇ ਚ ਪਾਣੀ ਹੈ ਮੰਨਦੇ ਹਾਂ, ਤੇ ਤਨ ਦੇ ਚ ਅੱਗ ਵੀ ਹੈ ਮੰਨਦੇ ਹਾਂ, ਤਨ ਦੇ ਚ ਪਵਨ ਵੀ ਹੈ ਮੰਨਦੇ ਹਾਂ, ਤੇ ਤਨ ਮਿੱਟੀ ਦਾ ਪੁਤਲਾ ਹੈ, ਮਿੱਟੀ ਵੀ ਹੈ ਮੰਨਦੇ ਹਾਂ। ਤੁਸੀਂ ਦੱਸੋ ਤਨ ਦੇ ਚ ਆਕਾਸ਼ ਕਿੱਥੇ ਹੈ? ਇਹ ਕੋਈ ਤੱਤ ਨਹੀਂ ਹੈ, ਇਹ ਕੋਈ ਤੱਤ ਨਹੀਂ। ਇਹ ਭਾਰਤ ਦੇ ਰਿਸ਼ੀ ਮੁਨੀਆਂ ਨੂੰ ਭੁਲੇਖਾ ਲੱਗ ਗਿਆ, ਪੰਜ ਤੱਤ ਪੰਜ ਤੱਤ ਕਹੀ ਜਾਂਦੇ ਨੇ, ਤੱਤ ਚਾਰ ਨੇ। ਮੈਂ ਫਿਰ ਅਰਜ਼ ਕਰਾਂ, ਕੁਝ ਧਰਮਾਂ ਨੇ, ਖਾਸ ਕਰਕੇ ਮੱਧੇ ਪੂਰਬ ਦੇ ਜੋ ਪੈਦਾ ਹੋਏ ਮਿਡਲ ਈਸਟ ਦੇ ਵਿੱਚ, ਉਹ ਚਾਰ ਤੱਤ ਮੰਨਦੇ ਨੇ, ਪੰਜ ਤੱਤ ਨਹੀਂ ਮੰਨਦੇ। ਪੰਜ ਤੱਤ ਸਨਾਤਨ ਮਤ, ਜੈਨ ਮਤ, ਬੌਧ ਮਤ, ਸਿੱਖ ਮਤ ਮੰਨਦਾ ਹੈ। ਪੰਜ ਤੱਤ ਕਰ ਤੁਧ ਸਭ ਸ੍ਰਿਸ਼ਟ ਸਾਜੀ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋ। ਸਾਰਾ ਪਸਾਰਾ ਪੰਜ ਤੱਤਾਂ ਦਾ। ਮੈਨੂੰ ਕਹਿਣ ਲੱਗੇ, ਤੁਸੀਂ ਦੱਸ ਸਕਦੇ ਹੋ ਸਰੀਰ ਦੇ ਅੰਦਰ ਆਕਾਸ਼ ਕਿੱਥੇ ਹੈ? ਅਸੀਂ ਸਬੂਤ ਦੇ ਸਕਦੇ ਹਾਂ, ਪਾਣੀ ਹੈ, ਅੱਗ ਹੈ, ਪਵਨ ਹੈ, ਮਿੱਟੀ ਹੈ। ਤੁਸੀਂ ਸਬੂਤ ਦੇ ਸਕਦੇ ਹੋ ਆਕਾਸ਼ ਵੀ ਹੈ? ਮੈਂ ਜਦੋਂ ਉਸ ਮਿੱਤਰ ਨੂੰ ਆਖਿਆ, ਇਹਨਾਂ ਚਾਰਾਂ ਤੱਤਾਂ ਨੂੰ ਹੋਣ ਵਾਸਤੇ, ਰਹਿਣ ਵਾਸਤੇ ਕੋਈ ਅਸਥਾਨ ਵੀ ਤੇ ਚਾਹੀਦਾ ਨਾ, ਸਪੇਸ ਵੀ ਤੇ ਚਾਹੀਦੀ ਹੈ। ਸਾਗਰ ਹੈ, ਪਾਣੀ ਹੈ, ਉਹਨੂੰ ਹੋਣ ਵਾਸਤੇ ਜਗ੍ਹਾ ਵੀ ਤੇ ਚਾਹੀਦੀ ਹੈ। ਸੂਰਜ ਹੈ, ਸੂਰਜ ਨੂੰ ਹੋਣ ਵਾਸਤੇ ਅਸਥਾਨ ਵੀ ਤੇ ਚਾਹੀਦਾ ਹੈ। ਪਵਨ ਨੂੰ ਵਗਣ ਵਾਸਤੇ ਜਗ੍ਹਾ ਵੀ ਤੇ ਚਾਹੀਦੀ ਹੈ। ਧਰਤੀ ਨੂੰ ਹੋਣ ਵਾਸਤੇ, ਮਿੱਟੀ ਨੂੰ ਹੋਣ ਵਾਸਤੇ ਅਸਥਾਨ ਵੀ ਤੇ ਚਾਹੀਦਾ ਹੈ। ਇਹ ਜੋ ਸਪੇਸ ਹੈ, ਇਹ ਜੋ ਆਕਾਸ਼ ਹੈ, ਇਹ ਪੰਜਵਾਂ ਤੱਤ, ਇਹ ਪੰਜਵਾਂ ਤੱਤ। ਇਸ ਪੰਜਵੇਂ ਤੱਤ ਦੇ ਅੰਦਰ ਹੀ ਚਾਰ ਤੱਤ ਨੇ। ਤੇ ਜੇ ਪੰਜਵਾਂ ਤੱਤ ਨਾ ਹੋਵੇ ਤੇ ਚਾਰ ਤੱਤਾਂ ਦਾ ਤੇ ਕੋਈ ਟਿਕਾਣਾ ਹੀ ਨਹੀਂ। ਕਿੱਥੇ ਕਿੱਥੇ ਠਹਿਰਨਗੇ? ਇਹ ਧਰਤੀ ਕਿੱਥੇ ਹੋਵੇਗੀ? ਇਸ ਸਾਗਰ ਨੂੰ ਹੋਣ ਵਾਸਤੇ, ਸੂਰਜ ਨੂੰ ਹੋਣ ਵਾਸਤੇ, ਪਵਨ ਨੂੰ ਹੋਣ ਵਾਸਤੇ ਤੇ ਇਹਨਾਂ ਸਰੀਰਾਂ ਨੂੰ ਹੋਣ ਵਾਸਤੇ ਅਸਥਾਨ ਤੇ ਚਾਹੀਦਾ ਹੈ, ਜਗ੍ਹਾ ਤੇ ਚਾਹੀਦੀ ਹੈ, ਦੇਸ਼ ਤੇ ਚਾਹੀਦਾ ਹੈ। ਇਹ ਪੰਜਵਾਂ ਤੱਤ ਹੈ। ਫਿਰ ਉਹ ਸੋਚਦਾ ਰਿਹਾ ਤੇ ਚੁੱਪ ਕਰ ਗਿਆ।